bathindapolice ਵੱਲੋਂ ਜਿਹੜਾ ਵੱਖ-ਵੱਖ ਨਾਕੇ ਲਾ ਕੇ ਜਿਹੜਾ ਇਹ ਕਰਿਓ ਦੁਬਾਰਾ ਤੋਂ। ਸੋ ਇਹ ਭਾਈ ਸਾਹਿਬ, ਇਹਨੂੰ ਕਿਸ ਕਾਨੂੰਨ ਦੇ ਵਿੱਚ ਬੰਦ ਕਰੋਗੇ ਹੁਣ ਇਹਨੂੰ?
ਇਹ ਇੱਥੇ ਨਾ ਹਸਪੀਟਲ ਦਾ ਏਰੀਆ ਹੈ।
ਜੀ।
ਇਹ ਸਾਰੇ ਏਰੀਏ ਦੇ ਵਿੱਚ ਮਰੀਜ਼ ਹਸਪੀਟਲਾਂ ਦੇ ਵਿੱਚ ਆਉਂਦੇ ਆ ਔਰ ਸਾਰੇ ਲੋਕ ਬਿਮਾਰੀ ਦੇ ਹਾਲਤ ਦੇ ਵਿੱਚ ਹੁੰਦੇ ਆ। ਇਹ ਲੋਕ ਇਹਨਾਂ ਦੇ ਪਟਾਕੇ ਜਦੋਂ ਵੱਜਦੇ ਆ ਇੱਕਦਮ, ਉਹਦੇ ਨਾਲ ਬੰਦੇ ਦੀ ਹਾਰਟ ਅਟੈਕ ਨਾਲ ਮੌਤ ਵੀ ਹੋ ਸਕਦੀ ਹੈ। ਇਸ ਕਰਕੇ ਇਹਨਾਂ ਨੂੰ ਇਹ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਸਲੈਂਸਰ ਜਿਹੜੇ ਇਸ ਤਰ੍ਹਾਂ ਦੇ ਮੋਡੀਫਾਈ ਕਰਕੇ ਚਲਾਉਂਦੇ ਆ, ਇਹਨਾਂ ਨੂੰ ਬੰਦ ਕੀਤਾ ਜਾਵੇ। ਔਰ ਸਾਡੇ ਅਫਸਰਾਂ ਦੀ ਵੀ ਪੁਰਜ਼ੋਰ ਸਾਡੇ ਤੇ ਇਹ ਪੂਰੀ ਹਦਾਇਤ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕੋਈ ਵੀ ਮੋਟਰਸਾਈਕਲ ਵਗੈਰਾ ਹੁੰਦੇ ਨੇ, ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਇਹਨਾਂ ਨੂੰ ਬੰਦ ਕੀਤਾ ਜਾਵੇ।
ਅੱਛਾ, ਇਹ ਬੰਦ ਕਰ ਦੋਗੇ, ਇਹਦਾ ਚਲਾਨ ਕੀ ਪ੍ਰਦੂਸ਼ਣ ਕੰਟਰੋਲ ਦੇ ਅਧੀਨ ਵੀ ਕਰੋਗੇ? ਕਿਉਂਕਿ ਹਾਂਜੀ,
ਹਾਂ, ਬਿਲਕੁਲ। ਇਹ ਪ੍ਰਦੂਸ਼ਣ ਕੰਟਰੋਲ ਦੇ ਅਧੀਨ ਹੀ ਹੋਊ ਇਹਦਾ ਚਲਾਨ। ਇਹਦਾ ਜਿਹੜਾ ਸਲੈਂਸਰ ਹੈ, ਇਸ ਨੂੰ ਬੰਦ ਕਰ ਦਿਆਂਗੇ।
ਜੀ, ਮੋਟਰਸਾਈਕਲ ਬੰਦ ਕਰੋਗੇ?
ਨਹੀਂ, ਮੋਟਰਸਾਈਕਲ ਦਾ ਚਲਾਨ ਹੋਊਗਾ ਇਹਦਾ। ਇਹ ਸਲੈਂਸਰ ਜਿਹੜਾ ਹੈ ਮੋਡੀਫਾਈ ਕੀਤਾ, ਇਹ ਰਿਮੂਵ ਕਰਾਵਾਂਗੇ।
ਹਾਂਜੀ, ਨਹੀਂ, ਇਹਦਾ ਵੈਸੇ ਤਾਂ ਜਿਹੜਾ ਕਾਨੂੰਨਨ ਤੌਰ ਦੇ ਉੱਤੇ ਕੋਰਟ ਵੱਲੋਂ ਵੀ ਇਹ ਬਾਉਂਡ ਹੋਣਾ ਚਾਹੀਦਾ।
ਬਾਉਂਡ ਹੋਣਾ ਚਾਹੀਦਾ।
ਹਾਂਜੀ, ਇਹ ਕਰੋਗੇ ਕਿ ਨਹੀਂ?
ਬਿਲਕੁਲ ਬਿਲਕੁਲ, ਚਲਾਨ ਕਰਾਂਗੇ।
ਹਾਂਜੀ, ਅੱਛਾ ਜੀ।
ਜਿਹਦੇ ਕੋਲ ਡਾਕੂਮੈਂਟ ਨਹੀਂ ਸ਼ੋਅ ਕਰਦਾ, ਤਾਂ ਫਿਰ ਇਹਦਾ ਅਸੀਂ ਚਲਾਨ ਕਰਾਂਗੇ।
ਹਾਂ, ਨਹੀਂ, ਉਹ ਤਾਂ ਚਲਾਨ ਹੋ ਜਾਊਗਾ, ਪਰ ਜਿਹੜਾ ਬਾਉਂਡ ਕਰਨਾ ਬਣਦਾ।
ਬਾਉਂਡ ਕਰਨਾ ਜਿਹੜਾ ਉਹ ਹੁੰਦਾ ਹੈ ਵੀ ਜਿਹਦੇ ਕੋਲ ਕੋਈ ਡਾਕੂਮੈਂਟ, ਡਰਾਈਵਰ ਲਾਇਸੈਂਸ, ਪੋਲੂਸ਼ਨ
ਨਹੀਂ, ਇਹ ਤਾਂ ਪੋਲੂਸ਼ਨ, ਇਹ ਤਾਂ ਵੈਸੇ ਹੀ ਮੈਂ ਇਸ ਗੱਲ ਤੋਂ ਤੁਹਾਨੂੰ ਸਾਰਿਆਂ ਨੂੰ ਦੱਸਦਾ ਕਿ ਭਾਈ ਸਾਹਿਬ ਨੂੰ ਇਹ ਚੀਜ਼ ਨਹੀਂ ਪਤਾ ਹੈਗੀ ਆ ਕਿ ਇਹ ਜਿਹੜੀ ਪਟਾਕਿਆਂ ਵਾਲੇ ਆ, ਹਾਈ ਕੋਰਟ ਦੇ ਹੁਕਮਾਂ ਮੁਤਾਬਕ ਇਹ ਬਾਉਂਡ ਹੋਣੇ ਚਾਹੀਦੇ ਆ। ਸ਼ਾਇਦ ਭਾਈ ਸਾਹਿਬ ਨੂੰ ਇਹ ਚੀਜ਼ ਨਹੀਂ ਪਤਾ, ਇਹ ਤੁਹਾਨੂੰ ਇਹ ਚੀਜ਼ ਨਹੀਂ ਪਤਾ ਵੀ ਇਹ ਬਾਉਂਡ ਹੋਣਾ ਮਸਟ ਹੈ, ਪਰ ਤੁਸੀਂ ਇਹਦੀ ਚਲਾਨ ਦੀ ਗੱਲ ਕਰ ਰਹੇ ਹੋ।
ਚਲਾਨ ਦੀ ਤਾਂ ਅਸੀਂ ਤਾਂ ਕਰ ਰਹੇ ਹਾਂ ਵੀ ਜੇ ਇਹਦੇ ਕੋਲ ਡਾਕੂਮੈਂਟ ਹੁੰਦੇ ਫਿਰ ਤਾਂ ਅਸੀਂ ਇਹਨੂੰ ਚਲਾਨ ਕਰਦੇ।
ਇਹ ਛੱਡ ਦਿੰਦੇ।
ਨਹੀਂ, ਚਲਾਨ ਕਰਦੇ ਫਿਰ ਜੇ ਚਲਾਨ ਡਾਕੂਮੈਂਟ ਦਾ ਹੁੰਦਾ।
ਅੱਛਾ, ਹਾਂ ਹਾਂ ਹਾਂ,
ਹੁਣ ਇਹ ਸਲੈਂਸਰ ਦਾ ਹੈ ਤੇ ਇਹ ਪੋਲੂਸ਼ਨ ਐਕਟ ਦੇ ਤਹਿਤ ਇਹਨੂੰ ਬੰਦ ਕਰ ਦਿਆਂਗੇ।
ਬੰਦ ਕਰੋਗੇ, ਠੀਕ ਹੈ।